ਮੇਰੇ ਦਾ ਸਭ ਨੂੰ ਬਹੁਤ-ਬਹੁਤ ਨਮਸਕਾਰ ਜੀ ਐਂਡ ਥੈਂਕ ਯੂ ਸਾਰੇ ਪੱਤਰਕਾਰਾਂ ਦਾ ਮੀਡੀਆ ਦਾ ਆਉਣ ਲਈ ਬਹੁਤ-ਬਹੁਤ ਧੰਨਵਾਦ ਕੱਲ ਅਸੀਂ ਆਪਣਾ ਇੱਕ ਜਿਹੜਾ ਕਮਰਸ਼ੀਅਲ ਪ੍ਰੋਜੈਕਟ ਹੈ ਬਲੇਸਿੰਗ ਲਕਜ਼ੂਰੀਆ ਵੈਸਟਰਨ ਲਿਵਿੰਗ ਕੰਪਨੀ ਦੇ ਅੰਡਰ ਉਸ ਪ੍ਰੋਜੈਕਟ ਦਾ ਕੱਲ ਅਸੀਂ ਸੌਫਟ ਲਾਂਚ ਕੀਤਾ ਵੈ ਉਸ ਪ੍ਰੋਜੈਕਟ ਦੀ ਐਵੀ ਲਾਂਚ ਕੀਤੀ ਹੈ ਉਸ ਪ੍ਰੋਜੈਕਟ ਦੀ ਵੈਬਸਾਈਟ ਲਾਂਚ ਕੀਤੀ ਹੈ ਕੱਲ ਸ਼ਾਮ ਨੂੰ ਸੀ ਕੱਲ ਦਾ ਇਵੈਂਟ ਜਿਹੜਾ ਸੀਗਾ ਉਸ ਲੋਟ ਚ ਵਸੇ ਰੱਖਿਆ ਗਿਆ ਸੀਗਾ ਤੇ ਉਹਦੇ ਰਿਗਾਰਡਿੰਗ ਸਾਰਿਆਂ ਨੂੰ ਜਾਣਕਾਰੀ ਦੇਣ ਲਈ ਹੀ ਰਿਕੁਐਸਟ ਕੀਤੀ ਗਈ ਸੀ ਸਰ ਕੀ ਹੈ ਕਿ ਪ੍ਰੋਜੈਕਟ ਵਿੱਚ ਕੀ ਸਰ ਪ੍ਰੋਡਕਟ ਹੋਣਾ ਹੈ ਬਲੇਸਿੰਗ ਲਕਜ਼ੂਰੀਆ ਪ੍ਰੋਜੈਕਟ ਕਮਰਸ਼ਲ ਪ੍ਰੋਜੈਕਟ ਹੈ ਅਪਰੋਕਸੀਮੇਟਲੀ 18 ਏਕੜ ਦਾ ਪ੍ਰੋਜੈਕਟ ਹੈ ਜਿਹੜਾ ਲੁਧਿਆਣਾ ਸ਼ਹਿਰ ਦੇ ਵਿੱਚ ਸਾਊਥ ਸਿਟੀ ਦੇ ਵਿੱਚ ਹੈ ਬਲੇਸਿੰਗ ਲਕਜ਼ੂਰੀਆ ਪ੍ਰੋਜੈਕਟ ਬਹੁਤ ਵੱਡਾ ਪ੍ਰੋਜੈਕਟ ਹੈ ਅਰਬਨ ਡਿਵੈਲਪਮੈਂਟ ਦਾ ਸਭ ਤੋਂ ਵੱਡਾ ਪ੍ਰੋਜੈਕਟ ਹੈ ਉਧਿਆਲੇ ਦਾ ਇਹ ਪ੍ਰੋਜੈਕਟ ਆਰਕੀਟੈਕ ਹਫੀਜ਼ ਕੰਟਰੈਕਟਰ ਦੁਆਰਾ ਡਿਜ਼ਾਈਨ ਕੀਤਾ ਗਿਆ ਹੈ ਕਹਿੰਦੀ ਮਾਸਟਰ ਲੇਆਉਟ ਜਿਹੜੀ ਪਲੈਨਿੰਗ ਹੈਗੀ ਹੈ ਉਹ ਆਰਕੀਟੈਕ ਹਫੀਜ਼ ਕੋ ਡਾਇਰੈਕਟਰ ਨੇ ਕੀਤੀ ਹੈ ਤੇ ਇਹਨਾਂ ਦੀ ਜਿਹੜੀ ਡਿਜ਼ਾਈਨਿੰਗ ਹੈ ਇਸ ਪ੍ਰੋਜੈਕਟ ਦੀ ਡੈਕੋਰ ਹੈ ਇਸ ਪ੍ਰੋਜੈਕਟ ਦੀ ਐਲੀਵੇਸ਼ਨ ਔਰ ਫਸਾਡ ਜੋ ਹੈ ਉਹ ਸਾਰਾ ਹੈਬਿਟੇਟ ਆਰਕੀਟੈਕ ਜ਼ਫਰ ਚੌਧਰੀ ਜੀ ਦੁਆਰਾ ਕੀਤਾ ਗਿਆ ਹੈ ਇਸ ਪ੍ਰੋਜੈਕਟ ਦੇ ਲੈਂਡਸਕੇਪ ਆਰਕੀਟੈਕਟ ਜਿਹੜੇ ਨੇ ਉਹ ਪੀਐਲ ਲੈਂਡਸਕੇਪ ਆਰਕੀਟੈਕਟ ਹੈ ਬੈਂਕਾਕ ਤੋਂ ਇਸ ਪ੍ਰੋਜੈਕਟ ਨੂੰ ਜਿਹੜਾ ਲਾਈਟਿੰਗ ਕੰਸਲਟੈਂਟ ਹੈ ਉਹ ਸਰਵਦੀਪ ਬਸੂਰ ਜੀ ਹੈ which is very big name in lighting consultant ਸਰਜ ਨੇ ਮਿਲ ਕੇ ਇਸ ਪ੍ਰੋਜੈਕਟ ਨੂੰ ਬਹੁਤ ਸੋਹਣਾ ਡਿਜ਼ਾਈਨ ਕਰ ਰਹੇ ਨੇ ਬੜਾ ਅੱਛਾ ਪ੍ਰੋਜੈਕਟ ਤਿਆਰ ਹੋ ਰਿਹਾ ਹੈ ਇਸ ਪ੍ਰੋਜੈਕਟ ਦੇ ਵਿੱਚ ਸ਼ੋਰੂਮਸ ਹੈ ਇਹਦੇ ਵਿੱਚ ਗਰਾਉਂਡ ਫਲੋਰ ਫਸਟ ਫਲੋਰ ਸੈਕਿੰਡ ਫਲੋਰ ਦੇ ਸ਼ੋਰੂਮਸ ਨੇ ਹਾਈ ਸਟਰੀਟ ਮਾਰਕੀਟ ਹੈ ਦੈਟਸ ਇਟ ਦੀ ਪ੍ਰੋਜੈਕਟ ਦੇ ਬਾਰੇ ਪ੍ਰੋਜੈਕਟ ਦੇ ਵਿੱਚ ਅਮੈਨਿਟੀਆਂ ਔਰ ਫੀਚਰਸ ਜਿਹੜੇ ਹੈ ਉਹ ਲੋਡਿਡ ਹੈ ਪ੍ਰੋਜੈਕਟ ਨੂੰ ਜਿਹੜੀ ਇਨਸਪੀਰੇਸ਼ਨ ਹੈ ਉਹ ਯੂਰੋਪੀਅਨ ਕੰਟਰੀ ਤੋਂ ਹੈ ਇਟਲੀ ਤੋਂ ਮਿਲਾਨ ਤੋਂ ਵੈਨਿਸ ਤੋਂ ਪੈਰਿਸ ਤੋਂ ਕਾਫੀ ਕੰਟਰੀਸ ਟਰੈਵਲ ਕਰਕੇ ਇਸ ਪ੍ਰੋਜੈਕਟ ਦੀ ਪਲੈਨਿੰਗ ਕੀਤੀ ਗਈ ਹੈ ਆਈ ਪ੍ਰੋਮਿਸ ਯੂ ਦਿਸ ਇਜ਼ ਦਾ ਵਨ ਆਫ ਦਾ ਮੋਸਟ ਬਿਊਟੀਫੁਲ ਪ੍ਰੋਜੈਕਟ not only in ludhiana this is the one of the most beautiful project of india ria coming up with so many luxury ultra luxury international brands this pehdi logo nu shopping karan layi ludhiana de bahar jana painda siga designer wear land ludhiana de bahar jana painda siga whole states de vich oh shayad jana painda diga oh logo nu kithe jaan di lod ni hai oh sara kujh jehda hai itthe hi milna shuru ho jayega ਪੁਰਜੈਕਟ ਦੀ ਕੰਸਟਰਕਸ਼ਨ ਚੱਲ ਰਹੀ ਹੈ ਕੋਸ਼ਿਸ਼ ਕਰ ਰਹੇ ਆ ਗੌਰਤੂ ਗੁਰੂ ਜੀ ਮਹਾਰਾਜ ਕਿਰਪਾ ਰੱਖਣ 1 ਸਾਲ ਦੇ ਅੰਦਰ ਅੰਦਰ ਕੰਸਟਰਕਸ਼ਨ ਕੰਪਲੀਟ ਕਰ ਦਾਂਗੇ ਕੰਸਟਰਕਸ਼ਨ ਕੰਪਲੀਟ ਕਰਕੇ ਬ੍ਰਾਂਡਸ ਨੂੰ ਹੈਂਡਓਵਰ ਕਰਾਂਗੇ ਔਰ ਉਮੀਦ ਹੈ ਨੈਕਸਟ ਇਅਰ ਦੀਵਾਲੀ ਤੇ ਇਹ ਪ੍ਰੋਜੈਕਟ ਜਿਹੜਾ ਰਨਿੰਗ ਕੰਡੀਸ਼ਨ ਚ ਹੋਏਗਾ ਜੀੜੀਆਂ ਚੀਜ਼ਾਂ ਲਈ ਸਾਨੂੰ ਸ਼ਾਪਿੰਗ ਕਰਨ ਲਈ ਐਂਟਰਟੇਨਮੈਂਟ ਲਈ ਬਾਕੀ ਦੇ ਸ਼ਹਿਰਾਂ 'ਚ ਜਾ ਕੇ ਕਰਨਾ ਪੈਂਦਾ ਸੀ ਕਿ ਇੰਜੋਏ ਆਪਾਂ ਨੂੰ ਪਰਚੇਜ਼ਿੰਗ ਕਰਨ ਉੱਤੇ ਜਾਣਾ ਪੈਂਦਾ ਸੀਗਾ ਉਥਾ ਦੀ ਕੋਸ਼ਿਸ਼ ਹੈ ਰਹੀ ਕਿ ਕੀ ਪੂਰਾ ਪੰਜਾਬ ਹਿਮਾਚਲ ਜੀ ਐਨ ਕੇ ਲੁਧਿਆਣੇ ਆ ਕੇ ਸ਼ਾਪਿੰਗ ਕਰਕੇ ਜਾਵੇ ਲੁਧਿਆਣੇ ਆ ਕੇ ਐਂਟਰਟੇਨਮੈਂਟ ਇੰਜੋਏ ਕਰਕੇ ਜਾਵੇ 18.60 ਏਕੜ 'ਚ ਬਣ ਰਿਹਾ ਪ੍ਰੋਜੈਕਟ ਹੈ ਇਹਦੇ ਵਿੱਚ ਬੜੀ ਅੱਛੀ ਝੀਲ ਲੈ ਕੇ ਆ ਰਹੇ ਹਾਂ ਬਹੁਤ ਪਿਆਰੇ ਐਲੀਵੇਸ਼ਨਸ ਨੇ بڑے بڑے ਅੱਛੇ ਕੋਰੀਡੋਰਸ ਨੇ ਕਾਫੀ ਫੀਚਰਸ ਨੇ ਸਕਰੀਨਸ ਨੇ ਕਾਫੀ ਕੰਟਰੀਸ ਟੈਵਲ ਕਿਤਿਆਂ ਇਸ ਪ੍ਰੋਜੈਕਟ ਨੂੰ ਡਿਜ਼ਾਈਨ ਕਰਨ ਲਈ ਜੋ ਜੋ ਬੈਸਟ ਫੀਚਰਸ ਜਿਹੜੀ ਜਿਹੜੀ ਕੰਟਰੀ ਤੋਂ ਚੱਕ ਸਕਦੇ ਜੀ ਉਹ ਫੀਚਰਸ ਦੇ ਕੇ ਉਹਨਾਂ ਨੂੰ ਇਸ ਪ੍ਰੋਜੈਕਟ ਦੇ ਵਿੱਚ ਪਾਇਆ ਜ਼ਫਰ ਜੀ ਨੇ ਬਹੁਤ ਮਿਹਨਤ ਕੀਤੀ ਇਸ ਪ੍ਰੋਜੈਕਟ ਨੂੰ ਤਿਆਰ ਕਰਨੋਂ ਸੇ ਹੀ ਇਸ ਡੂਇੰਗ ਵੈਰੀ ਗੁੱਡ ਫਾਰ ਦਿਸ ਪ੍ਰੋਜੈਕਟ ਪੌਚੀ ਲੇਕ ਬਣਾ ਰਹੇ ਆ ਅੱਜ ਦੀ ਡੇਟ ਦੇ ਵਿੱਚ ਸਭ ਤੋਂ ਮੇਜਰ ਪ੍ਰੋਬਲਮ ਆਉਂਦੀ ਹੈ ਪਾਰਕਿੰਗ ਦੀ ਕਿਸੇ ਵੀ ਜਗ੍ਹਾ ਜਾਂਦੇ ਆ ਪਾਰਕਿੰਗ ਨਹੀਂ ਮਿਲ ਪਾਂਦੀ ਪਾਰਕਿੰਗ ਜਿਹੜੀਆਂ ਨੇ ਉਹ ਸ਼ਾਪਿੰਗ ਦੀ ਸੇਲਸ ਨੂੰ ਘਟਾਉਂਦੀਆਂ ਨੇ ਨਾਰਮਲੀ ਆਪਾਂ ਜਾਣਦੇ ਆ ਕਈ ਵਾਰੀ ਕਾਰ ਪਾਰਕਿੰਗ ਦੀ ਜਗ੍ਹਾ ਨਹੀਂ ਮਿਲਦੀ ਤੇ ਆਪਾਂ ਅੱਗੇ ਨਿਕਲ ਜਾਂਦੇ ਆ ਤੇ ਅਸੀਂ ਪਾਰਕਿੰਗ ਦਾ ਬਹੁਤ ਮੇਜਰ ਧਿਆਨ ਰੱਖਿਆ ਇਹਦੇ ਵਿੱਚ ਮੈਕਸਿਮਮ ਪਾਰਕਿੰਗ ਸੀਗੇ ਇੱਕ ਬੜੀ ਕਾਫੀ ਵੱਡੀ ਬੇਸਮੈਂਟ ਕਾਰ ਪਾਰਕਿੰਗ ਦੀ ਬਣਾ ਰਹੇ ਆ ਸਰਫੇਸ ਕਾਰ ਪਾਰਕਿੰਗ ਹੈਗੀ ਹੈ ਟੂ व्हीਲਰਸ ਪਾਰਕਿੰਗ ਅਲੱਗ ਬਣਾ ਰਹੇ ਆ ਕਾਫੀ ਫੀਚਰਸ ਹੈ ਡਰਾਈਵਰਸ ਲੌਂਜ ਹੈ ਉਸ ਤੋਂ ਬਾਅਦ ਵੇਟਿੰਗ ਏਰੀਆਸ ਬਹੁਤ ਅੱਛੇ ਬਣ ਰਹੇ ਨੇ देयर ਆ ਸੋ ਮਨੀ ਥਿੰਗਸ ਇਹ ਪ੍ਰੋਜੈਕਟਿਕ ਕਮਰਸ਼ੀਅਲ ਪ੍ਰੋਜੈਕਟ ਹੀ ਨਹੀਂ ਹੈਗਾ ਇਹ ਦੁਕਾਨਾਂ ਨਹੀਂ ਹੈਗੀਆਂ ਇੱਕ ਆਪਣੇ ਆਪ ਦੇ ਵਿੱਚ ਕਨਸੈਪਟ ਹੈ ਤੁਸੀਂ ਜਦੋਂ ਇਸ ਪ੍ਰੋਜੈਕਟ ਦੇ ਵਿੱਚ ਆਓਗੇ 올 ਡੇ ਡੈਸਟੀਨੇਸ਼ਨ ਪ੍ਰੋਜੈਕਟ ਹੈ ਤੁਹਾਡਾ ਸਾਰਾ ਦਿਨ ਕਿੱਥੇ ਖਤਮ ਹੋ ਜਾਏਗਾ ਤੁਹਾਨੂੰ ਪਤਾ ਨਹੀਂ ਚੱਲੇਗਾ ਫਰਮ ਟੌਡਲਰਸ ਟੂ 올ਡ ਏਜ ਹਰੇਕ ਬੰਦੇ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਇਸ ਪ੍ਰੋਜੈਕਟ ਨੂੰ ਡਿਜ਼ਾਈਨ ਕੀਤਾ ਗਿਆ ਹੈ ਇਕੋ ਗ੍ਰੀਨ ਪ੍ਰੋਜੈਕਟ ਡਿਜ਼ਾਈਨ ਕੀਤਾ ਗਿਆ ਹੈ। ਕਾਫੀ ਓਪਨ ਏਰੀਆ ਛੱਡਿਆ ਗਿਆ ਇਸ ਪ੍ਰੋਜੈਕਟ ਦੇ ਵਿੱਚ। ਸ਼ੋਰੂਮ ਦੇ ਵਿੱਚ 20 ਫੁੱਟ ਦੀ ਸਰਵਿਸ ਰੋਡ ਛੱਡੀ ਗਈ ਹੋਈ ਹੈ। ਕੁਆਲਿਟੀ ਲਈ ਵਰਲਡ ਦੀ ਨੰਬਰ 1 ਕੰਪਨੀ ਹੈ ਕਾਲੀਅਰਸ। ਜਿਹੜੀ ਕੰਸਟਰਕਸ਼ਨ ਕੰਪਨੀ ਦਾ ਕੰਮ ਚੈੱਕ ਕਰਦੀ ਹੈ। ਤੇ ਕਾਲੀਅਰਸ ਇੰਟਰਨੈਸ਼ਨਲ ਨੂੰ ਹਾਇਰ ਕੀਤਾ ਗਿਆ ਕੰਸਟਰਕਸ਼ਨ ਕੁਆਲਿਟੀ ਦੇਖਣ ਲਈ। ਕਾਲੀਅਰਸ ਇਸ ਪ੍ਰੋਜੈਕਟ ਦੀ ਕੁਆਲਿਟੀ ਮੇਨਟੇਨ ਕਰ ਰਹੀ ਹੈ। ਪੀਐਮਸੀ ਕੰਪਨੀ ਕਾਲੀਅਰਸ ਹੈ। تو آر ٹرائنگ او بیسٹ ٹو گو یو دی بیکسٹ اج لیا نو بڑی اچھی پہچان ہے لدیا ہندوستان لوگ لے نو ہاضری سائیکل کے کاروبار کر کے جانتے ہیں میرا پروبس ہے نیکسٹ ٹائم جی سائکل کا کاروبار ہے لدیا فٹو پاٹ کا کاروبار ہے ہاجری کا کاروبار ہے ہوئی کاروباروں کے بارے جا لیا جانا جاتا ایک اگلا جاؤ جڑ جائے گا وہ بلسنگ لگژرییا جڑ جائے گا ਲੁਧਿਆਣੇ ਨੂੰ ਬਲੇਸਿੰਗ ਲਕਜ਼ਰੀਆ ਕਰਕੇ ਵੀ ਜਾਣਿਆ ਜਾਏਗਾ ਸਾਡਾ ਟਾਰਗੇਟ ਉਹ ਵੈਡਿੰਗ ਕਸਟਮਰਸ ਨੇ ਜਿਨ੍ਹਾਂ ਨੂੰ ਸ਼ਾਪਿੰਗ ਕਰਨ ਲਈ ਦਿੱਲੀ ਗੁੜਗਾਉਂ ਬੰਬੇ ਜਾਣਾ ਪੈਂਦਾ ਵੈ ਡਿਜ਼ਾਈਨਰ ਵੀਰਕ ਟੋਥਲੈਂਡ ਦੀ ਉਹ ਚੀਜ਼ਾਂ ਲੈਣ ਲਈ ਉੱਥੇ ਜਾਣਾ ਪੈਂਦਾ ਵੈ ਸਾਡਾ ਟਾਰਗੇਟ ਉਹ ਕਸਟਮਰਸ ਨੇ ਸਾਡਾ ਬੀਸਿਕਲੀ ਫੋਕਸ ਔਨ ਕਸਟਮਰਸ ਦੇ ਉੱਤੇ ਕਿ ਤੁਹਾਡੇ ਘਰ 'ਚ ਵੈਡਿੰਗ ਹੈ ਤੇ ਤੁਹਾਨੂੰ ਇੱਕੋ ਹੀ ਪ੍ਰੋਜੈਕਟ ਦੇ ਵਿੱਚ ਡ्रेसेस ਸਭ ਤੋਂ ਫੁੱਟਵੇਅਰ ਜੁਐਲਰੀ ਸਾਰਾ ਕੁਝ ਇੱਥੇ ਮਿਲ ਜੇ ਪ੍ਰੀ ਵਿਡਿੰਗ ਪੋਸਟ ਵਿਡਿੰਗ ਕਪੜੇ ਸਾਰੇ ਇੱਥੇ ਮਿਲ ਜਣ ਵੀ ਆਰ ਕਮਿੰਗ ਅਪ ਵਿਦ ਸੋ ਮਨੀ ਲਕਜ਼ਰੀ ਐਂਡ ਲਕਜ਼ਰੀ ਬ੍ਰਾਂਡਸ ਕਾਫੀ ਬ੍ਰਾਂਡਸ ਨੇ ਕਿਨੇ ਜਿਹੜੇ ਹੱਲੇ ਇੰਡੀਆ ਦੇ ਵਿੱਚ ਬ੍ਰਾਂਡਸ ਦੇ ਨਾਮ ਜਿਵੇਂ ਕਿ ਪੀ ਐਫ ਚੈਂਗ ਅਮਰੀਕਾ ਦੀ ਕਾਫੀ ਵੱਡੀ ਚੇਨ ਹੈ ਜੀ 올ਿਵਰ ਬਰਾਊਨ ਆਸਟ੍ਰੇਲੀਆ ਦੀ ਬਹੁਤ ਵੱਡੀ ਚੇਨ ਹੈ ਮੈਰੀ ਬਰਾਊਨ ਚਿਕਨ ਕੈਨੇਡਾ ਦੀ ਕਾਫੀ ਵੱਡੀ ਚੇਨ ਹੈ بوکیٹی شوز پی جی آئی فرائیڈے لنڈن کی بہت ویڈی چین ہے سو یہ جی انٹر نیشنل برانڈس ہیں اِسی وہ سارے برانڈس لے کے آ رہے ہاں نہیں وی آر کمنگ نیشنل برانڈلی وی آر فوکسنگ آنٹرل برانڈ ایک وی برانڈس کر لیے پھر نیشنل برانڈس کنوینس کریں گے وی we are starting from international brands وی ادرو شروع کریں گے نیشنل برانڈس کا ضرورت اپن ہمیشہ ہی ہے جی سودشی تو اپنا چاہیے ہی چاہیے ہوئے ਵਿਦ ਥਿਸ ਪ੍ਰੋਜੈਕਟ ਇੱਕ ਬੜਾ ਅੱਛਾ ਰੈਵਨਿਊ ਸਰਕਾਰ ਨੂੰ ਵੀ ਜਨਰੇਟ ਹੋਏਗਾ ਜਿਹੜੀ ਸੇਲ ਸਾਡੀਆਂ ਸੂਬੇ ਦੀਆਂ ਸਟੇਟ ਦੀਆਂ ਸਾਰੀਆਂ ਸਟੇਟਾਂ ਜਾ ਰਹੀ ਸੀਗੀ ਉਹ ਸੇਲ ਜਿਹੜੀ ਹੈ ਜਦੋਂ ਪੰਜਾਬ 'ਚ ਹੀ ਹੋਣ ਲੱਗ ਜਾਏਗੀ ਤੇ ਸਟੇਟ ਗਵਰਨਮੈਂਟ ਨੂੰ ਵੀ ਉਹਦਾ ਕਾਫੀ ਬੈਨੀਫਿਟ ਮਿਲੇਗਾ ਸਰ ਕਿੰਨੇ ਵਾਰੀ ਕਿੰਨੇ ਦਾ ਕੋਈ ਸਟਾਕ ਹੋਇਆ ਇਸ ਜਿਹੜੇ ਨੇ 110 ਗੱਜ ਤੋਂ ਸ਼ੁਰੂ ਹੋ ਕੇ 130 ਗੱਜ ਹੈ 150 ਗੱਜ ਹੈ 220 ਗੱਜ ਹੈ ਮਲਟੀ ਸਾਈਜ਼ਸ ਸ਼ੋਪਸ ਹੈ ਜਿੰਦੇ ਵਿੱਚ ਤੁਹਾਨੂੰ ریسٹورینٹ کلبس پب، بار فائن نائن ریسٹورینٹس کیفیٹ اےفا شاپ، بیکریز فلار شاپس دین ڈیزائنر ویئر شاپس فوٹویئرس سارا کچھ سنوں اتنے ملے گا نہیں ابھی سیل کریں گے سروٹ سیل کرا گے شاپ سیل کروں گے جی شاپ سیل کر کے ਜਿਹੜਾ ਵੀ ਲਏਗਾ ਉਹਨੂੰ ਰੈਂਟਲ ਇਨਕਮ ਜਨਰੇਟ ਹੋਵੇਗਾ ਦੇ ਰਹੇ ਪੂਰੀ ਸ਼ਾਪਸ ਦੇ ਸਲots ਕੁਝ ਸ਼ਾਪਸ ਬਣਾ ਕੇ ਦੇ ਰਹੇ ਆ ਕੁਝ plots ਦੇ ਰਹੇ ਆ ਜਿਵੇਂ ਕਿ ਡਿਮਾਂਡ ਆਏਗੀ ਕਿ ਸਾਡੀ ਸ਼ਾਪਸ ਬਣਾ ਦਿਓ ਉਦੋਂ ਤਾਂ ਸ਼ਾਪਸ ਬਣਾਈ ਜਾਵਾਂਗੇ ਕੁਝ ਅਸੀਂ ਬਣਾ ਰਹੇ ਆ ਬਾਕੀ ਕਿਸੇ ਨੂੰ ਕੁਝ plots ਦੇ ਦੇ ਕਿਸੇ ਨੇ ਆਪਣੇ ਹਿਸਾਬ ਨਾਲ ਡਿਜ਼ਾਈਨ ਕਰਨਾ ਉਹ ਵੀ ਕਰ ਸਕਦੇ ਆ This is only commercial project ਇਹ purely commercial project ਈ ਹੈ urban development ਦਾ ਮੇਰੇ ਹਿਸਾਬ ਨਾਲ ਪੰਜਾਬ ਦਾ ਸਭ ਤੋਂ ਵੱਡਾ ਪ੍ਰੋਜੈਕਟ ਹੈ urban development ਮੇਰੇ ਹਿਸਾਬ ਨਾਲ ਵੇਖਿਆ ਸਭ ਤੋਂ ਵੱਡਾ ਕਮਰਸ਼ੀਅਲ ਪ੍ਰੋਜੈਕਟ ਹੈ ਪੰਜਾਬ ਦਾ ਤੇ ਰੈ residencial ਕੁਛ ਇਹ ਨਹੀਂ residencial ਕੋਈ ਨਹੀਂ ਇਹਦੇ ਵਿੱਚ ਸਾਰਾ ਕਮਰਸ਼ਲ ਪ੍ਰੋਜੈਕਟ ਹੀ ਹੈ ਵਰਲਡ ਦੇ ਰੀਨੋਨ ਆਰਕੀਟੈਕਟਸ ਇਹਨੂੰ ਡਿਜ਼ਾਈਨ ਕਰ ਰਹੇ ਨੇ ਪ੍ਰੋਜੈਕਟ ਸਰ ਪ੍ਰਾਈਸ ਕਿਦੋਂ ਸਟਾਰਟ ਹੋਏਗਾ ਪ੍ਰਾਈਸ ਵਾਲੇ ਡਿਸੀਜਨ ਲੈਣਾ ਹੈ ਜੀ ਪ੍ਰਾਈਸ ਦਾ ਡਿਸੀਜਨ ਅਸੀਂ ਲੈਂਦਾ ਨਹੀਂ ਵੈਰੀ ਸੂਨ ਪ੍ਰਾਈਸ ਪ੍ਰਾਈਸ ਸੀਜ਼ਨ ਲੈਣਾਗੇ ਜੀ ਤੇ ਪ੍ਰਾਈਸ ਵੀ ਕਰਦਾਂਗੇ ਫਿਲਹਾਲ ਨੇ ਕੱਲ ਇਹਦੀ ਈਵੀ ਲਾਂਚ ਕੀਤੀ ਹੈ ਜਿਹੜੀ ਇਹਦੀ ਤਿਆਰ ਹੋਈ ਹੈ ਜਿਸ ਦਾ ਪ੍ਰੋਜੈਕਟ ਡਿਜ਼ਾਈਨ ਹੋਣਾ ਹੈ ਜਿਸ ਦਾ ਪ੍ਰੋਜੈਕਟ ਡਿਜ਼ਾਈਨ ਹੋਏ ਤਾਂ ਕਿ ਲੋਕਾਂ ਨੂੰ ਅਵੇਅਰਨੈਸ ਹੋ ਜਾਈ প্রোজেক্ট থ্যাংক ইউ সো মচ বহ্রিয়